ਇੱਕ ਰਾਜੇ ਦਾ ਲੜਕਾ ਬਹੁਤ ਬਿਮਾਰ ਹੋ ਗਿਆ। ਹਕੀਮਾਂ ਜਵਾਬ ਦੇ ਦਿੱਤਾ, ਕੋਈ ਇਲਾਜ ਸਾਡੇ ਕੋਲ ਨਹੀਂ ਰਹਿ ਗਿਆ, ਲਾ ਇਲਾਜ ਹੈ, ਇਹ ਬਚੇਗਾ ਨਹੀਂ। ਇੱਕੋ ਇੱਕ ਬੇਟਾ ਸੀ। ਰਾਜੇ ਨੇ ਹਰ ਹੀਲਾ ਵਰਤਿਆ, ਹਰ ਦਵਾਈ ਵਧੀਆ ਤੋਂ ਵਧੀਆ ਵੈਦ ਹਕੀਮਾਂ ਤੋਂ ਦਵਾਈ, ਪਰ ਜਵਾਬ ਮਿਲ ਗਿਆ। ਰਾਜੇ ਨੇ ਬੁੱਧੀਜੀਵੀ ਸੱਦੇ, ਬੜੇ ਸਿਆਣੇ ਬੰਦਿਆਂ ਨੂੰ ਸੱਦਿਆ ਵੀ ਕੋਈ ਹੋਰ ਤਰੀਕਾ ਦੱਸੋ। ਉਹ ਕਹਿੰਦੇ ਨੇ ਵੀ ਦੋ ਹੀ ਤਰੀਕੇ ਨੇ, ਜਾਂ ਦਵਾ ਤੇ ਜਾਂ ਦੁਆ। ਤੁਸੀਂ ਇੰਜ ਕਰੋ, ਬੰਦਗੀ ਸਿਮਰਨ ਕਰਨ ਵਾਲੇ ਫਕੀਰਾਂ ਨੂੰ ਸੱਦੋ ਤੇ ਫਕੀਰਾਂ ਤੋਂ ਅਰਦਾਸ ਕਰਾਓ। ਲਓ ਜੀ, ਫਕੀਰ ਬੰਦਗੀ ਸਿਮਰਨ ਕਰਨ ਵਾਲਿਆਂ ਦਾ ਇਕੱਠ ਕੀਤਾ ਗਿਆ। ਉਹਨਾਂ ਫਕੀਰਾਂ ਚੋਂ ਇੱਕ ਪ੍ਰਮੁੱਖ ਫਕੀਰ ਸੀ ਜਿਹੜਾ ਸਵਾਸ ਸਵਾਸ ਵਾਹਿਗੁਰੂ ਜੀ ਨਾਲ ਜੁੜਿਆ ਹੋਇਆ ਸੀ। ਮੈਂ ਬੇਨਤੀ ਕਰਾਂ, ਇੱਕ ਅਦੀਬ ਲਿਖਦਾ ਹੈ, ਹਮ ਦਵਾ ਕਰਤੇ ਹੈਂ ਲੇਕਿਨ ਸ਼ਫਾ ਦੇਤਾ ਹੈ ਤੂੰ, ਖਾਕ ਮੇਂ ਵੀ ਅਕਸੀਰ ਕੇ ਜੌਹਰ ਦਿਖਾ ਦੇਤਾ ਹੈ ਤੂੰ, ਤੇਰੀ ਰਹਿਮਤ ਸੇ ਜ਼ਹਿਰ ਮੇਂ ਵੀ ਸ਼ਫਾ ਮੌਜੂਦ ਹੈ, ਅਗਰ ਨਾ ਹੋ ਰਹਿਮਤ ਤੇਰੀ ਤੋ ਤਰਿਆਕ ਵੀ ਬੇਸੂਦ ਹੈ। ਉੱਥੇ ਸੰਜੀਵਨੀ ਬੂਟੀ ਵੀ ਕੰਮ ਨਹੀਂ ਕਰਦੀ। ਮੈਂ ਬੇਨਤੀ ਕਰਾਂ, ਹੁਣ ਫਕੀਰ ਨੇ ਕੀਤੀ ਦੁਆ, ਇੱਕ ਮਨ ਹੋ ਕੇ ਅਰਦਾਸ ਕੀਤੀ, ਚੂੰਕਿ ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾਂ ਕੋ ਵਿਘਨ ਨਾ ਕੋਊ ਲਾਗੈ, ਜਾਂ ਕੀ ਪ੍ਰਭ ਆਗੈ ਅਰਦਾਸ। ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਜਦੋਂ ਕੀਤੀ ਦੁਆ ਅਰਦਾਸ, ਉਹ ਲੜਕਾ ਠੀਕ ਹੋ ਗਿਆ, ਠੀਕ ਹੋ ਗਿਆ। ਚੂੰਕਿ ਰੋਮ ਰੋਮ ਵਿੱਚ ਤੇ ਕਰਤਾ ਵਸਿਆ, ਅਗਰ ਸੁਰਤ ਕਰਤੇ ਨਾਲ ਜੁੜ ਜਾਏ ਤੇ ਕਰਤਾ ਅੰਦਰ ਬੈਠ ਕੇ ਹੀ ਸਭ ਕੁਝ ਕਰ ਸਕਦਾ ਹੈ। ਜਦੋਂ ਠੀਕ ਹੋ ਗਿਆ, ਹੁਣ ਰਾਜੇ ਨੇ ਉਹਨਾਂ ਹਕੀਮਾਂ ਨੂੰ ਬੁਲਾਇਆ, ਹਕੀਮਾਂ ਦਾ ਮੁਖੀ ਵੀ ਬੁਲਾਇਆ। ਤੁਸੀਂ ਕਹਿੰਦੇ ਸੋ ਲੜਕਾ ਠੀਕ ਨਹੀਂ ਹੋ ਸਕਦਾ, ਆਹ ਦੇਖੋ ਲੜਕਾ ਠੀਕ ਹੋ ਗਿਆ। ਉਹ ਹੁਣ ਹਕੀਮ ਆਪਣੇ ਤਜਰਬੇ ਲਈ ਪੁੱਛਦੇ ਨੇ, ਰਾਜਾ ਸਾਹਿਬ ਲੜਕਾ ਠੀਕ ਹੋਇਆ ਕਿਵੇਂ? ਉਹ ਕਹਿੰਦੇ ਇੰਜ ਹਕੀਮਾਂ ਦੇ ਲਾ ਇਲਾਜ ਹੋਣ ਤੋਂ ਬਾਅਦ ਫਕੀਰਾਂ ਨੂੰ ਸੱਦਿਆ ਗਿਆ, ਬੰਦਗੀ ਸਿਮਰਨ ਕਰਨ ਵਾਲਿਆਂ ਦੀ ਇਕੱਤਰਤਾ ਵਿੱਚ ਬੈਠ ਕੇ ਜਪ ਹੋਇਆ ਤੇ ਫਕੀਰਾਂ ਦੇ ਮੁਖੀ ਨੇ ਦੁਆ ਕੀਤੀ, ਇਹ ਠੀਕ ਹੋ ਗਿਆ। ਉਹ ਕਹਿੰਦੇ ਅਸੀਂ ਮੰਨਦੇ ਨਹੀਂ ਵੀ ਫਕੀਰ ਨੇ ਦੁਆ ਕੀਤੀ ਤੇ ਠੀਕ ਹੋ ਗਿਆ। ਲਓ ਹਕੀਮਾਂ ਦਾ ਪ੍ਰਮੁੱਖ ਟੋਲਾ ਉਸ ਫਕੀਰ ਕੋਲ ਗਿਆ ਤੇ ਫਕੀਰ ਕੋਲ ਜਾ ਕੇ ਕਹਿੰਦੇ ਨੇ, ਐ ਫਕੀਰ ਸਾਨੂੰ ਦੱਸ ਤੂੰ ਕਿਹੜੀ ਦੁਆ ਕੀਤੀ ਕਿ ਰਾਜੇ ਦਾ ਲੜਕਾ ਠੀਕ ਹੋ ਗਿਆ ਹੈਂ, ਤੇਰੇ ਕੋਲ ਕੀ ਹੈ ਦੱਸ ਤੇ ਸਹੀ।
ਮੈਂ ਬੇਨਤੀ ਕਰਾਂ, ਜਦੋਂ ਇਸ ਢੰਗ ਨਾਲ ਹਕੀਮਾਂ ਦੇ ਮੁਖੀ ਨੇ ਫਕੀਰ ਨੂੰ ਆਖਿਆ, ਤੇਰੇ ਕੋਲ ਹੈ ਕੀ ਹੈ, ਦੱਸ ਤੇ ਸਹੀ। ਮੈਂ ਬੇਨਤੀ ਕਰਾਂ, ਤੇ ਜਿਹੜਾ ਫਕੀਰ ਸੀ ਨਾ ਬੰਦਗੀ ਵਾਲਾ, ਉਸ ਨੇ ਕਬੋਲ ਬੋਲਣੇ ਸ਼ੁਰੂ ਕਰ ਦਿੱਤੇ। ਉਹ ਆਏ ਵੈਦਾਂ ਦੇ ਮੁਖੀ ਨੂੰ ਇੰਨਾ ਮੰਦਾ ਬੋਲਿਆ, ਇੰਨਾ ਮੰਦਾ ਬੋਲਿਆ, ਉਹ ਗੁੱਸੇ ਵਿੱਚ ਭਰ ਗਿਆ, ਲਾਲੋ ਲਾਲ ਹੋ ਗਿਆ। ਕਹਿਣ ਲੱਗਾ, ਅਸੀਂ ਪੁੱਛਣ ਆਏ ਆ ਤੇਰੇ ਕੋਲ ਵੀ ਤੇਰੇ ਕੋਲ ਹੈ ਕੀ ਹੈ, ਤੇ ਤੂੰ ਇਤਨੀ ਬਦ ਜ਼ੁਬਾਨੀ ਦੇ ਨਾਲ ਪੇਸ਼ ਆਇਆ। ਇਤਨੇ ਕ੍ਰੋਧ ਵਿੱਚ ਭਰਿਆ, ਲਾਲੋ ਲਾਲ ਹੋ ਗਿਆ ਤੇ ਇੰਜ ਲੱਗਾ ਵੀ ਜਿਵੇਂ ਹੁਣੇ ਫਕੀਰ ਨੂੰ ਮਾਰਨਾ ਸ਼ੁਰੂ ਕਰ ਦੇਗਾ। ਮੈਂ ਬੇਨਤੀ ਕਰਾਂ, ਲਾਲੋ ਲਾਲ ਹੋਇਆ, ਗੁੱਸੇ ਵਿੱਚ ਭਰਿਆ, ਸਰੀਰ ਪਿਆ ਕੰਬਦਾ ਤੇ ਫਕੀਰ ਖਿੜਖੜਾ ਕੇ ਹੱਸਿਆ। ਗੱਲ ਬੜੀ ਧਿਆਨ 'ਚ ਰੱਖਣ ਵਾਲੀ ਏ। ਤੇ ਨਾਲ ਦੇ ਹਕੀਮਾਂ ਨੂੰ ਕਹਿੰਦਾ, ਇਹਨੂੰ ਸੰਭਾਲ ਲਓ, ਇਹ ਚੱਲਿਆ ਜੇ। ਗੁੱਸੇ ਤੇ ਕ੍ਰੋਧ ਵਿੱਚ ਭਰ ਕਹਿੰਦਾ, ਖੂਨ ਦਾ ਜਿਹੜਾ ਸਰਕਲ ਹੈ ਨਾ, ਜਿਹਨੂੰ ਅੱਜ ਅਸੀਂ ਬੀਪੀ ਕਹਿੰਦੇ ਆ, ਉਹ ਵਿਗੜ ਚੱਲਿਆ, ਸੰਭਾਲੋ, ਸੰਭਾਲੋ। ਉਹਨਾਂ ਨੇ ਪਾਣੀ ਪਿਆਇਆ, ਉਹਨੂੰ ਫੜਿਆ। ਮੈਂ ਬੇਨਤੀ ਕਰਾਂ, ਹੁਣ ਫਕੀਰ ਹੱਸ ਕੇ ਕਹਿੰਦਾ, ਗੱਲ ਸਮਝਣ ਵਾਲੀ ਏ, ਕਹਿੰਦਾ ਜੇ ਮੇਰੇ ਕੁਝ ਕੜਵੇ ਬੋਲਾਂ ਨਾਲ ਇੱਕ ਚੰਗਾ ਭਲਾ ਬੰਦਾ ਬਿਮਾਰ ਹੋ ਸਕਦਾ ਤੇ ਮੇਰੇ ਰੱਬੀ ਬੋਲਾਂ ਨਾਲ ਬਿਮਾਰ ਬੰਦਾ ਠੀਕ ਕਿਉਂ ਨਹੀਂ ਹੋ ਸਕਦਾ?